ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗ ਪਿਆਰ ਕਰੋ। ਜੀ ਹਾਂ, ਇਸ ਕਥਨ ਨੂੰ ਸੱਚ ਕਰਦਿਆਂ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਅਤੇ ਪ੍ਰਸਿੱਧ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਮੁਹੱਲਾ ਓਂਕਾਰ ਨਗਰ ਫਗਵਾੜਾ ਦੀ ਗਰਾਊਂਡ ਵਿਖੇ ਗਿਆਰਾਂ ਸੌ ਨਵ ਜਨਮੀਆਂ ਧੀਆਂ ਦੀ ਲੋਹੜੀ ਪਾਉਣ ਸੰਬੰਧੀ ਇੱਕ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਭਾਜਪਾ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਨੇ ਸ਼ਿਰਕਤ ਕੀਤੀ ਤੇ ਨਵ ਜਨਮੀਆਂ ਧੀਆਂ ਦੇ ਮਾਤਾ-ਪਿਤਾ ਨੂੰ ਮੁਬਾਰਕਬਾਦ ਦਿੱਤੀ। ਸੁਨੀਲ ਜਾਖੜ ਨੇ ਕਿਹਾ ਕਿ ਧੀਆਂ ਨੂੰ ਸਤਿਕਾਰ ਦਿੰਦਿਆਂ ਇਹ ਜੋ ਉਪਰਾਲਾ ਸੋਮ ਪ੍ਰਕਾਸ਼ ਅਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਕੀਤਾ ਜਾਂਦਾ ਹੈ, ਉਹ ਕਾਬਲੇ ਤਾਰੀਫ ਹੈ। ਉਨ੍ਹਾਂ ਕਿਹਾ ਕਿ ਪੂਰੀ ਦੁਨੀਆ ਜਿੰਨੀ ਮਰਜ਼ੀ ਤਰੱਕੀ ਕਰ ਲਵੇ, ਪਰ ਭਾਰਤ ਦੇਸ਼ ਵਰਗਾ ਕੋਈ ਦੇਸ਼ ਨਹੀਂ ਹੈ, ਜਿੱਥੇ ਕਿ ਮਾਤਰ ਸ਼ਕਤੀ ਹੌਲੀ-ਹੌਲੀ ਦੇਸ਼ ਦੀ ਬਾਗਡੋਰ ਸੰਭਾਲ ਰਹੀ ਹੈ। ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਸੋਮ ਪ੍ਰਕਾਸ਼ ਵੱਲੋਂ ਸੇਧ ਲੈ ਕੇ ਇਸ ਤਰ੍ਹਾਂ ਦੇ ਕਾਰਜਾਂ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਹੈ। ਉਨ੍ਹਾਂ ਸਮੂਹ ਫਗਵਾੜਾ ਵਾਸੀਆਂ ਨੂੰ ਹਾਰਦਿਕ ਵਧਾਈਆਂ ਦਿੱਤੀਆਂ।
देश तो यहाँ से सोम प्रकाश जी और ख़ास तौर पे बुरा ना माने सोम प्रकाश जी, सोम प्रकाश जी के मिसेज अनीता सोम प्रकाश जी ने एक बहुत बड़ा पंजाब को और देश को, मानवता को एक दिया है संदेश। उन्होंने दिया है कि ये राजनीति नहीं, ये ਭਾਈਚਾਰਕ ਸਾਂਝ ਹੈ। ਪੰਜਾਬ ਦਾ ਜਿਹੜਾ ਵਿਰਸਾ ਹੈ, ਉਹਨੂੰ, ਉਹਦੀ ਭਾਵਨਾ ਨੂੰ ਸਮਝੋ। ਇੱਕ ਤਿਉਹਾਰ ਜਿਹੜਾ ਹੈ, ਤਿਉਹਾਰ ਸਾਡੀ ਸੰਸਕ੍ਰਿਤੀ ਦਾ ਸਰੂਪ ਹੈ, ਜਿਹਦੇ ਵਿੱਚ ਆਪਸ 'ਚ ਭਾਈਚਾਰਕ ਸਾਂਝ, ਮਿਲਵਰਤੋਂ ਦੇ ਨਾਲ ਚੱਲ ਕੇ ਰਾਜਨੀਤੀ ਦਾ ਇੱਕ ਨਿਆ ਆਯਾਮ ਇੱਥੇ ਫਗਵਾੜੇ 'ਚ ਦੇਖਣ ਨੂੰ ਮਿਲਦਾ ਹੈ। ਇਸੇ ਕਰਕੇ ਮੈਨੂੰ ਸੁਭਾਗ ਪ੍ਰਾਪਤ ਹੋਇਆ ਦੁਬਾਰਾ ਇੱਥੇ ਆਉਣ ਦਾ। ਪਿਛਲੇ ਸਾਲ ਵੀ ਸੋਮ ਪ੍ਰਕਾਸ਼ ਜੀ ਨੇ ਮੈਨੂੰ ਮੌਕਾ ਦਿੱਤਾ ਇੱਥੇ ਆਉਣ ਦਾ ਤੇ ਮੈਂ ਖੁਸ਼ਕਿਸਮਤ ਹਾਂ ਵੀ ਇੱਕ ਵਾਰੀ ਫੇਰ ਆ ਕੇ ਇੱਥੇ ਮੈਂ ਸਾਰੇ ਆਪਣੀ ਬੱਚੀਆਂ, ਆਪਣੀ ਭੈਣਾਂ, ਮਾਤਾਵਾਂ ਦਾ ਆਸ਼ੀਰਵਾਦ ਵੀ ਲਿਆ ਤੇ ਉਹਨਾਂ ਨਾਲ ਲੋਹੜੀ ਅ, ਦੀ ਖੁਸ਼ੀਆਂ ਵੀ ਇੱਥੇ ਮਨਾਈਆਂ ਤੇ ਮੈਂ ਸਮਝਦਾ ਬਹੁਤ ਅੱਛਾ ਇੱਕ ਉਪਰਾਲਾ ਅਨੀਤਾ ਜੀ ਕਰ ਰਹੇ ਹੈ।
ਇਸ ਸਮਾਗਮ ਦੌਰਾਨ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਵੱਲੋਂ ਆਈਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਜਿੱਥੇ ਸਨਮਾਨਿਤ ਕੀਤਾ ਗਿਆ, ਉੱਥੇ ਹੀ ਇਸ ਸਮਾਗਮ ਨੂੰ ਸਫਲ ਬਣਾਉਣ ਲਈ ਉਹਨਾਂ ਧੰਨਵਾਦ ਵੀ ਕੀਤਾ। ਇਸ ਦੌਰਾਨ ਜਿੱਥੇ ਅਨੀਤਾ ਸੋਮ ਪ੍ਰਕਾਸ਼ ਵੱਲੋਂ ਨਵ ਜਨਮੀਆਂ ਧੀਆਂ ਤੇ ਉਹਨਾਂ ਦੀਆਂ ਮਾਤਾਵਾਂ ਨੂੰ ਗਿਫਟ ਤੇ ਮੂੰਗਫਲੀ ਵੰਡੀ ਗਈ, ਉੱਥੇ ਹੀ ਸੋਮ ਪ੍ਰਕਾਸ਼ ਨੇ ਕਿਹਾ ਕਿ ਪਹਿਲੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਔਰਤ ਜਾਤ ਨੂੰ ਬਹੁਤ ਵੱਡਾ ਮਾਣ ਦਿੱਤਾ ਸੀ, ਜਿਸ ਦੇ ਚੱਲਦਿਆਂ ਅੱਜ ਭਾਰਤ ਵਿੱਚ ਬੱਚੀਆਂ ਦਾ ਸਤਿਕਾਰ ਕੀਤਾ ਜਾਣ ਲੱਗ ਪਿਆ ਹੈ। ਉਨ੍ਹਾਂ ਕਿਹਾ ਕਿ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਮਹਿਲਾਵਾਂ ਨੂੰ ਬਹੁਤ ਵੱਡਾ ਦਰਜਾ ਦਿੰਦਿਆਂ ਐਮਪੀ ਤੇ ਵਿਧਾਇਕ ਬਣਨ ਲਈ ਬਿੱਲ ਨੂੰ ਪਾਸ ਕੀਤਾ ਹੈ।
ਸਭ ਤੋਂ ਪਹਿਲਾਂ ਜੋ ਬਿੱਲ ਪੇਸ਼ ਹੋਇਆ, ਉਹ ਲੇਡੀਜ਼ ਲਈ ਐਮਐਲਏ ਤੇ ਐਮਪੀ ਦੀ ਰਿਜ਼ਰਵੇਸ਼ਨ ਦਾ ਬਿੱਲ ਪਾ- ਪੇਸ਼ ਹੋਇਆ, ਉਹ ਪਾਸ ਕੀਤਾ। ਇੱਕ ਇਤਿਹਾਸਕ ਬਿੱਲ ਜਿਹਦੇ ਵਿੱਚ ਲੜਕੀਆਂ ਲਈ, ਲੇਡੀਜ਼ ਲਈ ਐਮਪੀ ਤੇ ਐਮਐਲਏ ਦੀਆਂ ਸੀਟਾਂ 'ਚ ਰਿਜ਼ਰਵੇਸ਼ਨ ਦਾ ਪ੍ਰਬੰਧ ਕੀਤਾ ਗਿਆ। ਇਹ ਬਹੁਤ ਜਲਦੀ ਲਾਗੂ ਹੋਣਾ ਹੈ। ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ। ਭਾਰਤੀ ਜਨਤਾ ਪਾਰਟੀ ਕਮਿਟਡ ਹੈ ਕਿ ਇਸਤਰੀ ਦੇ ਸਸ਼ਕਤੀਕਰਨ ਹੋਵੇ, ਉਹਨਾਂ ਲਈ ਜੋ ਵੀ ਬਣ ਕੀਤਾ ਜਾਣਾ, ਔਰ ਪ੍ਰਧਾਨ ਮੰਤਰੀ ਜੀ ਹਮੇਸ਼ਾ ਕਰਦੇ ਨੇ। ਆਉਣ ਵਾਲੇ ਸਮੇਂ 'ਚ ਬਹੁਤ ਸਾਰੀਆਂ ਲੜਕੀਆਂ ਐਮਪੀ ਬਣ ਗਈਆਂ, ਐਮਐਲਏ ਬਣ ਗਈਆਂ ਔਰ ਆਪਣੇ ਦੇਸ਼ ਦੇ ਸ਼ਾਸਨ ਵਿੱਚ ਬਹੁਤ ਵੱਡਾ ਸਥਾਨ ਇਹਨਾਂ ਦਾ ਬਣਨ ਵਾਲਾ ਹੈ। ਮੈਂ ਆਪਣੇ ਵੱਲੋਂ ਜਿਹੜੀਆਂ ਬੱਚੀਆਂ ਇੱਥੇ ਆਈਆਂ, ਇਹਨਾਂ ਦੇ ਚੰਗੇ ਜੀਵਨ ਦੀ ਕਾਮਨਾ ਕਰਦਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਸੇ ਤਰ੍ਹਾਂ ਇਹ ਮੇਲੇ ਲੱਗਦੇ ਰਹਿਣ, ਆਪਸੀ ਪਿਆਰ ਬਣਿਆ ਰਹੇ, ਮੈਂ ਤੁਹਾਡੀ ਸੇਵਾ ਕਰ ਸਕਾਂ, ਸਾਡਾ ਪਰਿਵਾਰ ਤੁਹਾਡੀ ਸੇਵਾ ਕਰ ਸਕੇ।
ਉਹਨਾਂ ਫਗਵਾੜਾ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਜਿਸ ਤਰ੍ਹਾਂ ਫਗਵਾੜਾ ਵਾਸੀਆਂ ਨੇ ਉਹਨਾਂ ਨੂੰ ਮਾਣ ਤੇ ਸਤਿਕਾਰ ਦਿੱਤਾ ਹੈ, ਉਸ ਨੂੰ ਦੇਖਦੇ ਹੋਏ ਸਾਡਾ ਪੂਰਾ ਪਰਿਵਾਰ ਫਗਵਾੜਾ ਵਾਸੀਆਂ ਦੀ ਸੇਵਾ ਕਰਦਾ ਰਹੇਗਾ।
ਨੂੰ ਪਤਾ ਹੈ ਤੇ ਤੁਹਾਡੇ ਵੀ ਇੱਕ ਮੈਸੇਜ ਚਾਹੁੰਦੇ ਕਿ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਬਹੁਤ ਅੱਛਾ ਲੱਗ ਰਿਹਾ। ਕੁੜੀਆਂ ਦੀ ਅਸੀਂ ਲੜਕੀਆਂ ਦੀ ਲੋਹੜੀ ਮਨਾ ਰਹੇ ਹਾਂ। ਲੜਕੀਆਂ ਸਾਡੇ ਬਹੁਤ ਸਤਿਕਾਰਯੋਗ ਨੇ, ਮਾਪਿਆਂ ਦਾ ਦੁੱਖ ਵੰਡਾਉਂਦੀਆਂ, ਮਾਪੇ ਹਮੇਸ਼ਾ ਲੜਕੀਆਂ ਪਿਆਰ ਦਿੰਦੀਆਂ ਮੈਨੂੰ। ਇਸ ਕਰਕੇ ਲੜਕੀਆਂ ਨੂੰ ਪਿਆਰ ਸਤਿਕਾਰ ਦੇਣਾ ਸਾਡੀ ਸੰਸਕ੍ਰਿਤੀ ਵੀ ਹੈ, ਸਾਡਾ ਫਰਜ਼ ਵੀ ਬਣਦਾ। ਅਸੀਂ ਹਰ ਸਾਲ ਇਹ ਲੋਹੜੀ ਮਨਾਉਂਦੇ ਹਾਂ, ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਇਹਦੇ ਨਾਲ ਪਿਆਰ ਵੀ ਵੱਧਦਾ, ਸਤਿਕਾਰ ਮੇਲ ਮਿਲਾਪ ਵੀ ਵੱਧਦਾ।
ਸਮਾਗਮ ਦੌਰਾਨ ਪ੍ਰਸਿੱਧ ਕਲਾਕਾਰਾਂ ਨੇ ਆਪਣੇ ਗੀਤਾਂ ਰਾਹੀਂ ਆਏ ਹੋਏ ਲੋਕਾਂ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਇਸ ਦੌਰਾਨ ਲੱਕੀ ਡਰਾਅ ਵੀ ਕੱਢਿਆ ਗਿਆ ਤੇ ਜੇਤੂ ਬੱਚੀਆਂ ਦੇ ਮਾਪਿਆਂ ਨੂੰ ਗਿਫਟ ਵੀ ਦਿੱਤੇ ਗਏ। ਇਸ ਮੌਕੇ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਧੂਣਾ ਵੀ ਬਾਲਿਆ ਗਿਆ। ਸਮਾਗਮ ਦੇ ਅੰਤ ਵਿੱਚ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਆਏ ਹੋਏ ਸਾਰੇ ਹੀ ਮਹਿਮਾਨਾਂ ਤੇ ਆਏ ਹੋਏ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਗਿਆਰਾਂ ਸੌ ਬੇਟੀਆਂ ਨੂੰ ਇੱਥੇ ਲੈ ਕੇ ਆਈਆਂ। ਉਹਨਾਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਲੀਡ ਕੀਤਾ ਆ, ਉਹ ਵੀ ਬਹੁਤ ਸਤਿਕਾਰਯੋਗ ਹੈ। ਵਾਰਡਾਂ ਦੇ ਕੌਂਸਲਰ, ਸਰਪੰਚ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਇੱਥੇ ਆਏ ਹੋ। ਇਹ ਤੁਹਾਡਾ ਆਪਣਾ ਫੰਕਸ਼ਨ ਹੈ। ਤੁਹਾਨੂੰ ਵੀ ਔਰ ਮੈਨੂੰ ਵੀ ਉਡੀਕ ਰਹਿੰਦੀ ਆ ਕਿ ਅਸੀਂ ਬੇਟੀਆਂ ਦੀ ਲੋਹੜੀ ਪਾਣੀ ਆ ਔਰ ਇਹ ਰਲ ਕੇ ਪਾਉਣੀ ਆ। ਇਹ ਸਾਡਾ ਇੱਕ ਦੂਸਰੇ ਦਾ ਪਿਆਰ ਹੈ, ਇੱਕ ਦੂਸਰੇ ਦਾ ਆਸ਼ੀਰਵਾਦ ਹੈ ਕਿ ਅਸੀਂ ਮਿਲ ਕੇ ਰਹਿੰਦੇ ਆ ਔਰ ਐਦਾਂ ਹੀ ਮਿਲ ਕੇ ਰਹਿਣਾ ਸਾਰਿਆਂ ਨੇ। ਮੈਨੂੰ ਆਪਣੀਆਂ ਭੈਣਾਂ ਤੇ ਬੇਟੀਆਂ ਤੇ ਮਾਣ ਹੈ ਕਿ ਮੇਰੀ ਇੱਕ ਆਵਾਜ਼ ਤੇ ਉਹ ਸਾਰੀਆਂ ਆਉਂਦੀਆਂ ਆ ਔਰ ਉਡੀਕ ਕਰਦੀਆਂ ਹੈ ਕਿ ਸਾਨੂੰ ਕਦੋਂ ਫੋਨ ਆਊਗਾ ਔਰ ਅਸੀਂ ਜਾਣਾ ਹੈ। ਇਸ ਗੱਲ ਦਾ ਮਾਣ ਹੈ ਮੈਨੂੰ ਤੁਹਾਡੇ ਤੇ। ਤੁਸੀਂ ਬਹੁਤ ਸਤਿਕਾਰਯੋਗ ਹੋ। ਧੰਨਵਾਦ, ਤੁਸੀਂ ਸਾਰੇ ਇੱਥੇ ਆਏ, ਬੀਜੇਪੀ ਦੀ ਲੀਡਰਸ਼ਿਪ ਆਈ, ਉਹਨਾਂ ਦਾ ਵੀ ਬਹੁਤ ਬਹੁਤ ਮੇਰੇ ਵੱਲੋਂ, ਸੋਮ ਪ੍ਰਕਾਸ਼ ਜੀ ਵੱਲੋਂ ਬਹੁਤ ਬਹੁਤ ਧੰਨਵਾਦ।
ਇਸ ਮੌਕੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ, ਪੰਜਾਬ ਦੇ ਸੈਕਟਰੀ ਰਕੇਸ਼ ਰਠੌਰ, ਸਰਦਾਰ ਹਰਮਿੰਦਰ ਸਿੰਘ ਬਸਰਾ, ਹੈਪੀ ਹੈਲਨ, ਵਿਕਾਸ ਥਾਪਰ, ਮੈਡਮ ਹਰਿੰਦਰ ਕੌਰ ਸੇਠੀ, ਸਾਬਕਾ ਮੇਅਰ ਅਰੁਣ ਖੋਸਲਾ, ਪਰਮਜੀਤ ਸਿੰਘ, ਦੇਵ ਸ਼ਰਮਾ, ਜੀਤਾ ਹੁੰਦਲ, ਸੁਰਿੰਦਰ ਚੋਪੜਾ, ਬੱਲੂ ਵਾਲੀਆ, ਹਰਦੀਪ ਸਿੰਘ ਤੱਗੜ, ਨਿਤਿਨ ਚੱਡਾ, ਚੰਦਰਰੇਖਾ ਸ਼ਰਮਾ, ਰੀਟਾ, ਨਵਿਤਾ ਛਾਬੜਾ, ਜਸਵਿੰਦਰ ਕੌਰ, ਗਗਨਦੀਪ ਸੋਨੀ, ਗੁਰਾਇਆਂ ਤੋਂ ਬਾਬਾ ਰਵਿੰਦਰ, ਮਨਜੀਤ ਧਰਮਕੋਟ, ਲੱਡੂ ਖੋਸਲਾ, ਅਸ਼ੋਕ ਕੁਲਥਮ, ਮੋਹਨਜੀਤ ਸਿੰਘ ਜੋੜਾ, ਅਮਿਤ ਸ਼ੁਕਲਾ, ਬੰਟੂ ਵਾਲੀਆ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਮੌਜੂਦ ਸਨ।